ਜੂਨ ਜੁਲਾਈ ਮਹੀਨੇ ਵਿੱਚ ਕਾਰਾਂ ਚਲਾਉਣ ਵਾਲੇ ਜਾਂ ਕਾਰਾਂ ਵਿੱਚ ਸਫ਼ਰ ਕਰਨ ਵਾਲੇ ਮੇਰੇ ਭੈਣ ਭਰਾ ਗਲਤੀ ਨਾ ਕਰਨ, ਨਹੀਂ ਤਾਂ ਕਾਰ ਵਿੱਚ ਅੱਗ ਲੱਗ ਸਕਦੀ। ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੀਆਂ ਕਾਰਾਂ ਨੂੰ ਇਹਨਾਂ ਮਹੀਨਿਆਂ ਦੇ ਵਿੱਚ ਅੱਗ ਲੱਗ ਜਾਂਦੀ। ਕਈ ਵਾਰਾਂ ਸਾਰਾ ਪਰਿਵਾਰ ਜਾਂ ਕਈ ਵਾਰਾਂ ਇੱਕ ਜਣਾ ਜਾਂ ਦੋ ਜਣੇ ਸਫ਼ਰ ਕਰ ਰਹੇ ਹੁੰਦੇ ਨੇ ਤੇ ਬੜੀ ਤੇਜ਼ੀ ਨਾਲ ਚੱਲ ਰਹੇ ਹੁੰਦੇ ਤੇ ਅਚਾਨਕ ਗੱਡੀ 'ਚ ਅੱਗ ਲੱਗ ਜਾਂਦੀ ਹੈ ਤੇ ਕਈ ਵਾਰਾਂ ਤਾਂ ਸਾਰੇ ਦਾ ਸਾਰਾ ਪਰਿਵਾਰ ਦਾ ਹੀ ਨੁਕਸਾਨ ਹੋ ਜਾਂਦਾ, ਕਿਉਂਕਿ ਮੌਕਾ ਹੀ ਨਹੀਂ ਹੁੰਦਾ ਗੱਡੀ ਨੂੰ ਖਿਲਾਰਨ ਦਾ ਜਾਂ ਉਤਰਨ ਦਾ। ਤੇ ਅੱਗ ਵੀ ਇੰਨੀ ਤੇਜ਼ ਹੁੰਦੀ ਕਿ ਕੁਝ ਕੁ ਸੈਕਿੰਡਾਂ ਵਿੱਚ ਹੀ ਸਾਰੀ ਗੱਡੀ ਨੂੰ ਤਬਾਹ ਕਰਕੇ ਸੁੱਟ ਦਿੰਦੀ ਆ ਤੇ ਉਹਦੇ ਵਿੱਚ ਬੈਠੇ ਮਨੁੱਖ ਵੀ ਕਈ ਵਾਰਾਂ ਅੱਗ ਦਾ ਸ਼ਿਕਾਰ ਹੋ ਜਾਂਦੇ ਨੇ। ਉਹ ਕਿਹੜੀਆਂ ਗਲਤੀਆਂ ਨੇ ਜਦੋਂ ਵੀ ਆਪਾਂ ਗੱਡੀ ਦੇ ਵਿੱਚ ਜਾਣਾ ਹੋਵੇ ਤੇ ਕਦੀ ਵੀ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਤਾਂ ਸਾਨੂੰ ਇਹਦੀ ਸਜ਼ਾ ਮਿਲ ਸਕਦੀ ਆ। ਬੇਸ਼ੱਕ ਸਾਡੀ ਇੱਕ ਆਦਤ ਬਣੀ ਹੁੰਦੀ ਆ, ਜਿਵੇਂ ਆਪਾਂ ਸਰਦੀਆਂ ਦੇ ਮੌਸਮ ਵਿੱਚ ਗੱਡੀ ਜਿੰਨੀ ਮਰਜ਼ੀ ਭਜਾਉਂਦੇ ਹਾਂ, ਜੋ ਮਰਜ਼ੀ ਕਰਦੇ ਹਾਂ, ਤੇ ਉਦੋਂ ਇਹੋ ਜਿਹੀ ਮੁਸ਼ਕਲ ਨਹੀਂ ਆਉਂਦੀ। ਲੇਕਿਨ ਗਰਮੀਆਂ ਦੇ ਮਹੀਨੇ 'ਚ ਕੀ ਹੁੰਦਾ ਕਿ ਜਿਹੜਾ ਬਾਹਰੀ ਟੈਂਪਰੇਚਰ ਹੈ ਉਹ ਵੀ ਕਾਫੀ ਵੱਧ ਜਾਂਦਾ ਆ, ਜਿਵੇਂ 40 ਤੋਂ 48 ਡਿਗਰੀ ਤੱਕ, ਕਈ ਵਾਰਾਂ ਤਾਂ 50 ਡਿਗਰੀ ਤੱਕ ਵੀ ਪਹੁੰਚ ਜਾਂਦਾ ਆ ਤੇ ਕੁਝ ਸਟੇਟਾਂ 'ਚ ਤਾਂ ਇਹਦੋਂ ਵੀ ਵੱਧ ਟੈਂਪਰੇਚਰ ਪਹੁੰਚ ਜਾਂਦਾ ਆ। ਜਦੋਂ ਬਾਹਰ ਹੀ ਇੰਨੀ ਜ਼ਿਆਦਾ ਗਰਮੀ ਆ ਤੇ ਅਸੀਂ ਕੀ ਕਰਦੇ, ਸਾਡੇ ਕੁਝ ਲੋਕ ਜਾਂ ਕਈਆਂ ਵਾਰ ਕੋਈ ਕਿਸੇ ਦੀ ਗੱਡੀ ਮੰਗ ਕੇ ਲੈ ਜਾਂਦਾ ਜਾਂ ਕਿਸੇ ਨੇ ਕਿਸੇ ਦੀ ਗੱਡੀ ਚਲਾਉਣ ਲੱਗ ਪੈਂਦਾ ਜਾਂ ਕੋਈ ਵੀ ਕਾਰਨ, ਭਾਵੇਂ ਕਈ ਵਾਰ ਆਪਣੀ ਹੀ ਗੱਡੀ ਹੋਵੇ, ਸਾਡੇ ਲੋਕ ਕੀ ਕਰਦੇ ਨੇ, ਇਹਨਾਂ ਦਿਨਾਂ ਦੇ ਵਿੱਚ ਜਿਹੜਾ ਏਸੀ ਆ ਉਹਨੂੰ ਵੀ ਬੜਾ ਫਾਸਟ ਕਰ ਲੈਣਗੇ, ਲੋੜ ਤੋਂ ਵੱਧ ਤੇਜ਼ ਕਰ ਲੈਣਗੇ, ਜਿਹਦੇ ਨਾਲ ਇੰਜਨ ਤੇ ਬਹੁਤ ਜ਼ਿਆਦਾ ਲੋਡ ਵੱਧ ਜਾਂਦਾ ਆ। ਜਿਵੇਂ ਮੰਨ ਲਓ ਕਿ ਤੁਸੀਂ 2 ਪੁਆਇੰਟ ਤੇ ਚਲਾਉਂਦੇ ਹੋ ਜਾਂ 3 ਤੇ ਚਲਾਉਂਦੇ ਹੋ, ਫਿਰ ਕਹਿਣਗੇ ਫੁੱਲ ਕਰ ਦਿਓ ਏਸੀ, ਫੁੱਲ ਤੇਜ਼ੀ ਨਾਲ ਛੱਡ ਦਿਓ, ਗੱਡੀ ਵੀ ਤੇਜ਼ ਭਜਾ ਲਓ, ਟਾਈਮ ਨਾਲ ਪਹੁੰਚ ਜਾਈਏ। ਗੱਡੀ ਵੀ ਤੇਜ਼ ਚੱਲ ਰਹੀ ਹੁੰਦੀ ਆ, ਏਸੀ ਵੀ ਫੁੱਲ ਤੇਜ਼ ਚੱਲ ਰਿਹਾ ਹੁੰਦਾ। ਇਹਤੋਂ ਇਲਾਵਾ ਕਈ ਵਾਰਾਂ ਟਾਇਰਾਂ ਦੇ ਵਿੱਚ ਹਵਾ ਵੀ ਘੱਟ ਹੁੰਦੀ ਆ ਜਾਂ ਕਈ ਵਾਰਾਂ ਗੱਡੀ ਦੇ ਵਿੱਚ ਲੋੜ ਤੋਂ ਵੱਧ ਸਵਾਰੀਆਂ ਵੀ ਬੈਠੀਆਂ ਹੁੰਦੀਆਂ ਨੇ, ਜਿਹਦੇ ਨਾਲ ਕੀ ਹੁੰਦਾ ਕਿ ਬਾਰ-ਬਾਰ ਬ੍ਰੇਕ ਮਾਰਨ ਦੇ ਨਾਲ ਗੱਡੀ ਦਾ ਇੰਜਨ ਜਿਹੜਾ ਉਹ ਗਰਮ ਹੋ ਜਾਂਦਾ, ਹੀਟ ਲੈ ਜਾਂਦਾ, ਜਿਹਦੇ ਨਾਲ ਕਈ ਵਾਰਾਂ ਨਿੱਕੀ ਜਿਹੀ ਚੰਗਿਆੜੀ ਦਾ ਕਾਰਨ ਹੀ ਗੱਡੀ ਨੂੰ ਅੱਗ ਲੱਗ ਜਾਂਦੀ ਹੈ। ਮੈਂ ਆਪਣੇ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜਦੋਂ ਤੁਸੀਂ ਗਰਮੀਆਂ ਦੇ ਮਹੀਨਿਆਂ 'ਚ ਇਹ ਡਰਾਈਵਿੰਗ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਆਪਣਾ ਜਿਹੜਾ ਏਸੀ ਆ ਉਹਨੂੰ 2 ਤੇ ਰੱਖੋ, ਕੋਈ ਜ਼ਿਆਦਾ ਲੋੜ ਨਹੀਂ ਹੈ, 24 ਤੇ ਰੱਖ ਲਓ ਤੇ 2 ਨੰਬਰ ਤੇ ਲੈ ਜਾਣਾ ਚਾਹੀਦਾ ਹੈ, ਕਿਉਂਕਿ ਹਰ ਗੱਡੀ ਦੀ ਆਪਣੀ ਆਪਣੀ ਸੈਟਿੰਗ ਹੁੰਦੀ ਆ, ਉਹਦੇ ਮੁਤਾਬਕ ਉਹਨੂੰ ਫੁੱਲ ਏਸੀ ਨੂੰ ਨਹੀਂ ਚਲਾਉਣਾ ਚਾਹੀਦਾ। ਦੂਸਰਾ, ਗੱਡੀ ਬਹੁਤ ਜ਼ਿਆਦਾ ਤੇਜ਼ ਨਹੀਂ ਚਲਾਉਣੀ ਚਾਹੀਦੀ। ਜੇ ਕੋਈ ਗੱਡੀਆਂ ਦੇ ਵਿੱਚ ਪਾਣੀ ਦੀ ਡਿਮਾਂਡ ਹੁੰਦੀ, ਕਿਉਂਕਿ ਨਵੀਆਂ ਗੱਡੀਆਂ 'ਚ ਲੋੜ ਨਹੀਂ ਪੈਂਦੀ ਪਾਣੀ ਦੀ, ਲੇਕਿਨ ਜੇ ਕੋਈ ਸੈਕਿੰਡ ਹੈਂਡ ਗੱਡੀਆਂ ਨੇ, ਪੁਰਾਣੀਆਂ ਨੇ, ਉਹਦਾ ਪਾਣੀ ਵਗੈਰਾ ਚੈੱਕ ਕਰਦੇ ਰਹਿਣਾ ਚਾਹੀਦਾ। ਮੰਨ ਲਓ 100 ਕਿਲੋਮੀਟਰ ਤੇ ਚੱਲ ਕੇ ਜਾਂ ਉਹਦੀਆਂ ਸੂਈਆਂ ਚੈੱਕ ਕਰਦੇ ਰਹਿਣਾ ਚਾਹੀਦਾ। ਦੂਸਰਾ, ਇਹ 'ਚ ਲੋੜ ਤੋਂ ਵੱਧ ਸਵਾਰੀਆਂ ਨਹੀਂ ਬਿਠਾਉਣੀਆਂ ਚਾਹੀਦੀਆਂ ਆਪਾਂ ਨੂੰ ਉਹਨਾਂ ਦਿਨਾਂ, ਇਹਨਾਂ 2 ਮਹੀਨਿਆਂ ਦੇ ਵਿੱਚ। ਜਿਹੜੀ ਟਾਇਰਾਂ ਦੀ ਆ, ਉਹ ਵੀ ਹਵਾ ਵਗੈਰਾ ਚੈੱਕ ਹੋਣੀ ਚਾਹੀਦੀ ਕਿ ਇਹਦੇ ਬਹੁਤੀ ਘੱਟ ਨਾ ਹੋਵੇ, ਤਾਂ ਕਿ ਇੰਜਨ ਤੇ ਜ਼ਿਆਦਾ ਲੋਡ ਨਾ ਪਵੇ। ਜੇ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖ ਲਵਾਂਗੇ ਤੇ ਵੱਡੀ ਦੁਰਘਟਨਾ ਤੋਂ ਅਸੀਂ ਬਚ ਸਕਦੇ ਹਾਂ। ਦੂਸਰਾ, ਸਾਨੂੰ ਗੱਡੀ ਦੇ ਵਿੱਚ ਕੋਈ ਅਜਿਹੀਆਂ ਚੀਜ਼ਾਂ ਵੀ ਨਹੀਂ ਰੱਖਣੀਆਂ ਚਾਹੀਦੀਆਂ ਜਿਹਦੇ ਨਾਲ ਅੱਗ ਲੱਗਣ ਦਾ ਚਾਂਸਸ ਹੋਵੇ ਜਾਂ ਜਿਹਦੇ ਨਾਲ ਅੱਗ ਵੱਧ ਤੇਜ਼ੀ ਨਾਲ ਫੈਲ ਸਕਦੀ ਹੋਵੇ।
ਕਿਉਂਕਿ ਕਈ ਲੋਕ ਗੱਡੀ ਦੇ ਵਿੱਚ ਬੀੜੀ ਵੀ ਪੀਣ ਲੱਗ ਪੈਂਦੇ ਨੇ, ਸਿਗਰਟਾਂ ਪੀਣ ਲੱਗ ਪੈਂਦੇ ਨੇ, ਕੁਝ ਅਜਿਹੀਆਂ ਵੀ ਹਰਕਤਾਂ ਕਰਦੇ ਨੇ ਜਿਹੜੀਆਂ ਉਹ ਕਰਨ ਯੋਗ ਨਹੀਂ ਹੁੰਦੀਆਂ। ਮੈਂ ਆਸ ਕਰਦਾ ਮੇਰੇ ਸੱਜਣ ਆਪਣੇ ਪਰਿਵਾਰ ਦੀ ਸੇਫਟੀ ਨੂੰ ਰੱਖਦੇ ਹੋਇਆਂ ਇਹ 2 ਮਹੀਨਿਆਂ 'ਚ ਗੱਡੀ ਨੂੰ ਧਿਆਨ ਰੱਖ ਕੇ ਚਲਾਉਣ, ਤਾਂ ਕਿ ਉਹਨਾਂ ਦਾ ਤੇ ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ ਜਿਹੜੀ ਆ ਬਚੀ ਰਵੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।